ਹਾਂਜੀ ਦੋਸਤੋ, ਕੀ ਹਾਲ ਚਾਲ? Ihope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਦੋਸਤੋ, ਅੱਜ ਸ਼੍ਰੀ ਗੁਰੂ ਨ- ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੂਰਬ ਦੇ ਨਗਰ ਕੀਰਤਨ ਆਉਣਾ ਵਾ। ਸਾਡੇ ਪਿੰਡ ਦਾ ਕੀੜੀ ਪਿੰਡ ਆ, ਉੱਥੋਂ ਨਗਰ ਕੀਰਤਨ ਤੁਰਦਾ ਹਰ ਸਾਲ, ਉੱਥੋਂ ਹੀ ਆਉਂਦਾ ਵਾ। ਤੇ ਪੰਜ ਅੱਜ ਪੰਜ ਤਰੀਕ ਆ, ਐਤਵਾਰ, ਤੇ ਅੱਜ ਦੇ ਦਿਨ ਆਉਣਾ ਵਾ। ਸਾਡੇ ਪਿੰਡ ਪਹੁੰਚਣਾ ਵਾ ਦੁਪਹਿਰ ਅ, ਦੁਪਹਿਰ ਦੋ ਦੋ ਢਾਈ ਵਜੇ ਪਹੁੰਚਦਾ ਵਾ। ਤੇ ਹੁਣ ਮੈਂ ਗੁਰਦੁਆਰੇ ਚੱਲਦੇ ਆ ਤੇ ਥੋੜ੍ਹੀ ਬਹੁਤ ਸੇਵਾ ਕਰਕੇ ਵੀ ਆਇਆ ਵਾਂ, ਤੇ ਚੱਲਦੇ ਆ ਗੁਰਦੁਆਰੇ, ਤੇ ਨਾਲੇ ਅੱਜ ਜਾਣਾ ਵਾ ਭੂਈ ਪਿੰਡ ਵੀ ਜਾਣਾ ਵਾ। ਹੁਣ ਦੋਸਤੋ, ਅਸੀਂ ਮੰਡੀ ਚੱਲੇ ਆ ਤੇ ਗੁਰਦੁਆਰੇ ਸਾਰੇ ਭਾਂਡੇ ਭੁੰਡੇ ਮੰਡੀ ਲੈ ਗਏ ਨੇ, ਤੇ ਨਗਰ ਕੀਰਤਨ ਵੇਲੇ ਲੇਟ ਹੋਣਾ ਵਾ, ਤੇ ਟਾਈਮ ਹੋ ਗਿਆ ਵਾ, ਬਾਰਾਂ ਵੱਜ ਗਏ ਨੇ, ਤੇ ਚਲੋ ਚੱਲਦੇ ਆ ਹੁਣ। ਦੋਸਤੋ ਜੀ, ਦੁਬਾਰਾ ਫਿਰ ਗੁਰਦੁਆਰੇ ਆਏ ਸੀ। ਇੱਥੇ ਭਾਂਡੇ ਭੁੰਡੇ ਸਾਫ਼ ਸਫਾਈ ਕਰਕੇ ਤੇ ਟਰਾਲੀ ਵਿੱਚ ਰੱਖਣੇ ਸੀ, ਤੇ ਹੁਣ ਇੱਥੋਂ ਸਾਰਾ ਸਾਫ਼ ਸਫਾਈ ਕਰਤੀ ਆ। ਦੇਖੋ, ਸਭ ਕੁਝ ਭਾਂਡੇ ਭੁੰਡੇ ਲੈ ਗਏ ਇੱਥੋਂ ਅਸੀਂ, ਤੇ ਹੁਣ ਟਰਾਲੀ ਵਿੱਚ ਰੱਖਤੇ ਨੇ ਪ੍ਰਸ਼ਾਦੇ, ਸਬਜ਼ੀ ਸੁਬਜ਼ੀ ਜੋ ਬਣਾਈ ਸੀ ਸੰਗਤ ਵਾਸਤੇ। ਤੇ ਤੁਹਾਨੂੰ ਦਿਖਾਉਂਦੇ ਆ ਹੁਣ ਟਰਾਲੀ ਸਾਰਾ ਰੱਖਤਾ ਸਮਾਨ ਸਮੂਨ। ਹੁਣ ਦੋਸਤੋ, ਮੈਂ ਘਰੇ ਆਇਆ ਪਜਾਮਾ ਚੇਂਜ ਕਰਨ। ਆਹ ਪਜਾਮਾ ਪਾਇਆ ਵਾ ਨੀਲਾ, ਤੇ ਆਹ ਤੇ ਹੁੱਡੀ ਇਹ ਰਹਿਣ ਦਿੱਤੀ ਆ। ਤੇ ਹੁਣ ਚੱਲਦੇ ਆ ਮੰਡੀ। ਤੇ ਪਹਿਲਾਂ ਪਹਿਲਾਂ ਹੀ ਗਏ ਮੰਡੀ, ਤੇ ਮੰਡੀ ਪਹਿਲਾਂ ਸਾਫ਼ ਸਫਾਈ ਹੋਣ ਦੀ, ਥੋੜ੍ਹੇ ਸਮਾਨ ਖੜਿਆ ਸੀਗਾ, ਤੇ ਬਾਅਦ ਫਿਰ ਅਸੀਂ ਗੁਰਦੁਆਰੇ ਭਾਂਡੇ ਭੁੰਡੇ ਜਿਹੜੇ ਸਬਜ਼ੀ ਸੀ, ਪ੍ਰਸ਼ਾਦੇ ਸੀਗੇ, ਸਾਰੇ ਟਰਾਲੀ ਵਿੱਚ ਰੱਖੇ, ਤੇ ਉਹ ਹੁਣ ਟਰਾਲੀ ਉੱਥੇ ਮੰਡੀ ਪਹੁੰਚ ਗਈ ਆ। ਤੇ ਮੈਂ ਘਰੇ ਆਇਆ ਸੀਗਾ ਤੇ ਪ- ਪਜਾਮਾ ਪਜਾਮਾ ਪਜੂਮਾ ਬਦਲਣ, ਤੇ ਆ ਇੱਧਰ ਪਰਨਾ ਪੁਰਨਾ ਬੰਨਣ ਦੇ, ਉਹ ਵੀ ਪਰਨਾ ਬੰਨਣ ਦਿਆ ਵਾ, ਤੇ ਫਿਰ ਅਸੀਂ ਪਰਨਾ ਪੁਰਨਾ ਬੰਨ੍ਹ ਕੇ ਤੇ ਜਾਣਾ ਫਿਰ ਅਸੀਂ ਮੰਡੀ। ਹੁਣ ਦੋਸਤੋ, ਅਸੀਂ ਮੰਡੀ 'ਚ ਦੇਖੋ ਸਾਰੀ ਸੰਗਤ ਬੈਠੀ ਕਿੱਦਾਂ ਇੱਥੇ, ਅੱਧੀ ਉਹ ਉੱਥੇ ਬੈਠੀ ਸੰਗਤ, ਉਹ ਬੈਠੀ ਸੰਗਤ ਅੱਧੀ, ਤੇ ਆ ਇੱਧਰ ਮੁੰਡੇ ਉਧਰ ਲਾਉਂਦੀਆਂ, ਉਧਰ ਚੱਲਣ ਦੀਆਂ ਹਲਵਾਈਆਂ। ਹਜ਼ੂਰ ਸਿੰਘ ਹਜ਼ੂਰ ਸਿੰਘ ਭਾਈ ਲਾਉਂਦੇ ਆ।
ਉਹ ਅੱਜ ਪਟਨੇ ਦੀ ਧਰਤੀ ਅੰਦਰ ਆਇਆ ਹੈ, ਜਿਹਨੂੰ ਅਸੀਂ ਰਹਿਬਰ ਸਮਝ ਕੇ।
ਚਲ ਲਾ ਦੇ ਹੁਣ, ਵੇਖੇ ਇਹਦੇ ਕੋਲ ਲਾਈਟਰ ਵੀ ਹੈਗਾ, ਤਾਂ ਵੀ ਨਹੀਂ ਇਹਦੇ ਕੋਲ ਅੱਗ ਲੱਗਣੀ।
ਉਹ ਲਾਲੂ, ਤੇਰੇ ਵਾਲ ਮੂੰਹ
ਉਹ ਲਾ ਭੱਜ ਗਏ। ਓਏ ਓਏ। ਹੁਣ ਦੋਸਤੋ, ਪਿੰਡ ਦੇ ਸਾਰੇ ਲੋਕੀ ਆ ਗਏ ਨੇ। ਦੇਖੋ, ਮੰਡੀ ਭਰ ਗਈ ਇੱਧਰਲੀ ਸਾਈਡ ਤੇ ਪੂਰੀ। ਚਾਹ ਚੂਹ ਪੀਂਦੇ ਨੇ, ਹਲੇ ਨਗਰ ਕੀਰਤਨ ਲੇਟ ਹੀ ਹੋਣਾ ਅਜੇ। ਹਲਵਾਈਆਂ ਹਲਵਾਈਆਂ ਚੱਲਣ ਦੀਆਂ ਆਹ ਵੇਖੋ।
ਲੱਗ ਗਈ ਆ। ਲੈ ਲੈ ਫੜਾ, ਲੈ ਲੈ ਫੜਾ ਦੇ ਬਲ।
ਓਏ, ਇੱਧਰ ਅੱਗ ਲੱਗੀ ਓ ਭਰਾਵਾ, ਅੱਗ ਲਾਤੀ ਦੋਸਤੋ ਇੱਧਰ, ਚੜ ਜਾਏ। ਉਹ ਸੜਕ ਤੇ ਚਲੋ ਆ ਬੀੜੀ ਬੰਬ ਆ।
ਆ ਬੀੜੀ ਆ ਮਾਮਾ।
ਉਹ ਕਿੱਦਾਂ ਦਾ ਬੀੜੀ ਬੰਬ ਆ ਓਏ? ਲਾਤੀ ਦੀ ਅੱਗ, ਉਹ ਤੁਹਾਡੇ ਤੋਂ ਨਿਕਲ ਜਾਓ।
ਬੜੀ ਆ ਬਣਾ ਇੱਕ ਹੋਰ, ਇੱਕ ਹੋਰ ਕਰਨ, ਇੱਕ ਹੋਰ।
ਉਹਦੇ ਵਿੱਚ ਲਾਈ ਅੱਗ, ਉਹ ਦੇਖੋ। ਉਹ ਲੈ ਲੈ ਓਏ, ਉਹ ਉੱਥੇ ਹੀ ਹੋ ਗਈ ਠਾ। ਆ ਲੈ, ਆ ਵੀ ਹੋ ਗਈ ਠਾ। ਚੱਲ
ਇੱਧਰ ਨਹੀਂ, ਇੱਧਰ ਆ ਦੋ।
ਜਿੱਥੇ ਲਾ ਦੇ, ਲੱਗ ਗਈ ਉਹ। ਪਟਾਕੇ ਦਾ ਠਾਹ ਬੜਾ ਇਹਨਾਂ ਦਾ ਵੀ। ਬਲੈਕ ਬਲੈਕ ਪੈਂਟ ਤੋਂ ਲੈ ਕੇ ਉੱਪਰ ਤੱਕ ਪੂਰੇ ਬਲੈਕ ਬਲੈਕ ਬਣਿਆ ਪਿਆ। ਬਸ ਅਰਸ਼, ਬੂਟ ਦੀ ਕਮੀ ਰਹਿ ਗਈ ਆ, ਬੂਟ ਦੀ ਕਮੀ ਰਹਿ ਗਈ, ਉਹ ਵੀ ਬਲੈਕ ਪਾਉਣ ਦਾ ਨਾ, ਤੇ ਬਸ ਤੂੰ ਪੂਰੇ ਬਲੈਕੀਆ ਬਣ ਜਾਣਾ ਸੀਗਾ, ਬਲੈਕੀਆ ਆਈ ਬਲੈਕ ਆ। ਤੂੰ ਇਹਨੂੰ ਦੇ ਦੇ ਬੂਟ ਓਏ, ਇਹਨੂੰ ਬੂਟ ਦੇ ਦੇ ਤੂੰ। ਆਹ ਵੇਖ ਤੇ ਬਲੈਕ ਆ, ਇਹਨੇ ਚੱਪਲਾਂ ਪਾਈਆਂ ਪੈਰੀ। ਪਹਿਲਾਂ ਦੋਸਤੋ ਇਹ ਹਲਵਾਈਆਂ ਚਲਾਈਆਂ ਸੀ ਆ, ਤੇ ਹੁਣ ਹਲਵਾਈਆਂ ਤੋਂ ਬਾਅਦ ਪਟਾਸ, ਹੁਣ ਪਟਾਸ ਚਲਾਉਂਦੇ ਆ। ਉਹਦੀ ਲੱਗਾ ਚਲਾਉਣ ਪਟਾਸ।
ਮੂੰਹ ਵੇਖ ਦਾ, ਮੂੰਹ ਹੀ ਪਟਾਸ ਵਰਗਾ ਇਹਦਾ ਆ।
ਉਹ ਤਾਂ ਧਮਾਕਾ ਹੁੰਦਾ ਈ ਓ। ਚਲੋ ਨੈਕਸਟ ਕਿਹਦੀ ਵਾਰੀ?
ਮੈਂ ਕੋ ਮੈਨੂੰ ਕੌਨਫੀਡੈਂਸ ਨਹੀਂ ਆਉਂਦੇ।
ਇਸ ਤੋਂ ਬਾਅਦ ਇਸ ਤੋਂ ਬਾਅਦ ਮੇਰੀ ਵਾਰੀ। ਬਸ ਕਰ, ਪੂਰੀ ਜਾਨ ਨਾ ਮਾਰੇ। ਚਲੋ ਸ਼ੁਕਰ ਆ।
ਕੋਣ ਨਾ ਕੱਟੋ ਸਾਲਿਓ।
ਹਾਂ, ਉਹ ਕਿਤੇ ਹੋਵੇ ਨਾ ਸੇਬੇ ਦਾ, ਸੇਬੇ ਦਾ ਇੱਥੋਂ ਵੀ ਜ਼ਿਆਦਾ ਕੜਾਕ, ਸੇਬੇ ਦੇ ਮਸਾਲੇ ਦਾ। ਚੱਲ ਲਿਆ ਇੱਕ ਹੋਰ।
ਓਏ ਇੱਕ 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 ਹੋਰ। ਉਹ ਕੰਨ ਟੂ ਟੂ ਕਰਨ ਦਾ ਪੈਂਦੇ ਭਰਾਵਾ।
ਮੇਰੀ ਅਗੜੀ
ਸੋਲੇ ਜ਼ਿਆਦਾ ਪਾਤਾ ਈ ਓ।
ਉਹ ਮੇਰੀ ਅਗੜੀ ਮਾਟੀ ਪੁੱਤ, ਭਾਈ ਤੋਂ ਬਾਅਦ ਮੇਰੀ ਆਉਂਦੀ ਹੈ, ਮੇਰੀ ਆਉਂਦੀ ਭਾਈ ਤੋਂ ਬਾਅਦ।
ਆਇਆ ਨਾ ਕੜਾਕ, ਕਿੰਨਾ ਕੜਾਕ ਬਣਿਆ ਵੇਖੀ।
ਲਾਸਟ ਪਟਾਸ ਚਲਾ ਦੇਗਾ ਹੁਣ।
ਤੂੰ ਵੱਧ ਵਲੋਗ ਬਣਾਈ ਜਾ।
ਚੱਲ
ਤੇਰਾ ਵਲੋਗ ਕਿਹੜਾ ਦੋਸਤੋ, ਤੁਹਾਨੂੰ ਪਤਾ ਹੀ ਆ ਅੱਜ।
ਪਰਾਂ ਉਹ ਅੱਗੋਂ ਭਰਾਵਾ। ਚੱਲ ਲਾਸਟ ਗਨ ਫਾਇਰ। ਦੋਸਤੋ ਆ ਗਿਆ ਨਗਰ ਕੀਰਤਨ ਤੇ ਇੱਧਰ ਗੱਤਕਾ ਹੁੰਦਿਆ ਤੇ ਇੱਧਰ ਆ ਵੇਖੋ ਪਾਲਕੀ ਸਾਹਿਬ ਵੀ ਆ ਗਈ, ਪਾਲਕੀ ਵੀ ਆ ਗਈ ਦੋਸਤੋ। ਹਲਵਾਈਆਂ ਵੀ ਚੱਲਣ ਦੀਆਂ ਜੀ, ਪੂਰਾ ਲਾਈਵ ਸ਼ੋਅ। ਪਾਲਕੀ ਸਾਹਿਬ ਪਿੱਛੇ, ਅ, ਪਾਲਕੀ ਸਾਹਿਬ ਦੇ ਮੱਥਾ ਟੇਕਣ ਚੱਲੇ ਆ।
ਓਏ ਗੋਪੀ ਓਏ। ਦੇਖੋ ਦੋਸਤੋ, ਟਰਾਲੀ ਬੜੀ ਆ ਪਾਲਕੀ ਸਾਹਿਬ, ਇੱਥੋਂ ਮਗਰੋਂ ਟਰਾਲੀ ਆ ਸ਼ੁਰੂ, ਟਰਾਲੀ ਬੜੀ ਏ। ਆਹ ਵੇਖੋ, ਪੂਰਾ ਟਰਨ ਲੈ ਗਏ ਉਹ ਪਿੱਛੇ ਤੱਕ। ਆਹ ਵੇਖੋ, ਟਰਾਲੀ ਚੈੱਕ ਕਰੋ ਤੁਸੀਂ, ਆਹ ਵੇ ਪਿੱਛੇ ਤੱਕ ਜੀ, ਹੋਰ ਪਿੱਛੇ ਉਸ ਤੋਂ ਵੀ। ਆਹ ਵੇਖੋ, ਉਹ ਐਂਡ ਜੀ। ਤੇ ਇੱਧਰ ਸੇਵਾ ਹੁੰਦੀ, ਲੰਗਰ ਵਰਤਾਉਂਦੇ ਇੱਧਰ। ਹੁਣ ਦੋਸਤੋ ਟਾਈਮ ਹੋ ਗਿਆ ਵਾ ਚਾਰ ਵੱਜ ਕੇ ਨੌ ਮਿੰਟ ਹੋ ਗਏ ਨੇ ਤੇ ਅਸੀਂ ਨਾ ਮੰਡੀੋਂ ਆਏ। ਹੁਣ ਹਜੇ ਵੀ ਉੱਥੇ ਨਗਰ ਕੀਰਤਨ ਹੈਗਾ ਵਾ, ਅ, ਜਲ ਚਾਹ ਪਾਣੀ ਪ੍ਰਸ਼ਾਦਾ ਵਰਤਾਉਂਦੇ ਨੇ। ਤੇ ਤੁਸੀਂ ਵੀ ਵੇਖ ਲਿਆ ਜਿੱਦਾਂ ਥੋੜ੍ਹੇ ਇਸ ਤੋਂ ਪਹਿਲਾਂ ਕਲਿੱਪ ਐਡ ਕਰ ਦਿੱਤੀ ਮੈਂ ਹਨਾ। ਤੇ ਹੁਣ ਅਸੀਂ ਘਰੇ ਆ ਗਏ ਆ। ਹਜੇ ਉੱਦਾਂ ਮਤਲਬ ਭਾਂਡੇ ਭੁੰਡੇ ਸਮਾਨ ਸਮੂਨ, ਅੱਜ ਰਾਤ ਨੂੰ ਨਾਲੇ ਪਟਾਕੇ ਵੀ ਚੱਲਣੇ ਸੀਗੇ, ਪਰ ਅੱਜ ਅਸੀਂ ਚੱਲੇ ਆ ਵਾਂਡੇ ਭੂਈ ਪਿੰਡ। ਚਲੋ ਘਰ ਪਹੁੰਚ ਗਏ ਆ ਤੇ ਚਾਬੀ ਵੀ ਲੱਭ ਗਈ ਆ ਤੇ ਖੋਲੀਏ ਲੋਕ। ਚਾਬੀ ਬੜੀ ਡੇਂਜਰਸ ਇਹਨਾਂ ਦੀ ਤੇ। ਚਲੋ ਕਮ ਆਜੋ ਆਜੋ। ਹੁਣ ਦੋਸਤੋ ਇਹ ਰੋਟੀ ਰਾਟੀ ਖਾ ਲਈ ਆ ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ। ਜਿਵੇਂ ਤੁਸੀਂ ਵੇਖਿਆ, ਅੱਜ ਸਾਡੇ ਪਿੰਡ ਨਗਰ ਕੀਰਤਨ ਸੀਗਾ ਤੇ ਨਗਰ ਕੀਰਤਨ ਦੇ ਜਦੋਂ ਚਾਰ ਸਾਢੇ ਚਾਰ ਹੋ ਗਏ, ਉਸ ਤੋਂ ਬਾਅਦ ਅਸੀਂ ਆ ਗਏ ਭੂਈ ਪਿੰਡ। ਤੇ ਬਸ ਅੱਜ ਦੇ ਵਲੋਗ 'ਚ ਬਸ ਇੰਨਾ ਹੀ। Ihope ਤੁਹਾਨੂੰ ਵਲੋਗ ਵਧੀਆ ਲੱਗਾ ਹੋਵੇਗਾ। ਜੇ ਵਲੋਗ ਵਧੀਆ ਲੱਗਾ ਤੇ ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦਾ ਤੁਹਾਨੂੰ ਕਿਸੇ ਨਵੇਂ vlog 'ਚ। Till then take care, ਰੱਬ ਰਾਖਾ। ਹੁਣ ਦੋਸਤੋ ਟਾਈਮ ਹੋ ਗਿਆ ਵਾ ਸੱਤ, ਟਾਈਮ ਕਿੰਨਾ ਹੋ ਗਿਆ ਵਾ? ਚਾਰ।